ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਖੇਤ ਖੜੇ ਆ ਬਈ ਸਵੇਰੇ ਸਵੇਰੇ, 6:30 6:45 ਦਾ ਟਾਈਮ ਆ। ਦੋ ਖੱਤਿਆਂ 'ਚ ਆਪਾਂ ਪਨੀਰੀ ਬੀਜੀ ਹੋਈ ਆ। ਪਹਿਲਾਂ ਉਧਰ ਸਪਰੇਅ ਕਰ ਆਏ ਚਾਚੇ ਹੁਣੀ, ਆਹ ਖੱਤੇ ਦੇ ਉੱਤੇ ਮੈਂ ਕਰਨ ਆਇਆ ਬਾਈ। ਪਨੀਰੀ ਦੀ ਕੰਡੀਸ਼ਨ ਚੈੱਕ ਕਰੋ ਤੁਸੀਂ। ਪਨੀਰੀ ਦੇ ਵਿੱਚ ਜਿਹੜੀ ਮੇਨ ਚੀਜ਼ ਹੁੰਦੀ ਆ, ਅੱਜ Humic acid ਦੀ spray ਕਰ ਰਹੇ ਆ। ਇਹ ਨਾ ਮੈਂ ਪਿਛਲੇ ਸਾਲ ਲੀਟਰ ਲੈ ਕੇ ਆਇਆ ਸੀ ਤੇ ਇੱਕ ਉਦੋਂ ਪਿਛਲੇ ਤੋਂ ਪਿਛਲੇ ਸਾਲ ਲੈ ਕੇ ਆਇਆ ਸੀ। ਇਹ ਸਿਰਫ ਪਨੀਰੀ ਤੇ ਕੰਮ ਆਉਂਦਾ ਤੇ ਇਹਦੀ ਇੱਕ ਸਪਰੇਅ ਕਰ ਦਿੰਨੇ ਆ, ਇਹ ਕਲੋਰੋਫਿਲ ਦੀ ਕੰਟੈਂਟ ਨੂੰ ਵਧਾ ਦਿੰਦਾ। ਜਦੋਂ ਮੈਨੂੰ ਐਂ ਜੇ ਲੱਗਣ ਲੱਗ ਜਾਂਦਾ ਨਾ ਵੀ ਉੱਤੋਂ ਨੋਕਾਂ ਜਿਹੀਆਂ ਮੱਚਣ ਲੱਗ ਗਈਆਂ ਮਾੜੀਆਂ ਮਾੜੀਆਂ, ਤਾਂ ਉਦੋਂ ਇੱਕ ਸਪਰੇਅ ਕਰ ਦਈਦਾ, ਇਹਦਾ ਬਹੁਤ ਫਾਇਦਾ। IPL company ਦਾ ਬਹੁਤ ਸੋਹਣਾ ਵਧੀਆ ਪ੍ਰੋਡਕਟ ਆ ਬਈ। ਤੇ ਆਏ ਸਾਲ ਪਨੀਰੀ ਦੇ ਉੱਤੇ ਮੈਂ ਕਰਦਾ, ਚਾਹੇ ਪੁਰਾਣੀਆਂ ਵੀਡੀਓ ਮੇਰੀਆਂ ਦੇਖ ਲਿਓ। ਇਹਦਾ ਫਾਇਦਾ ਕੀ, ਇਹਦੇ ਵਿੱਚ ਕੁਝ ਨਹੀਂ ਪਾਇਆ, ਠੀਕ ਹੈ, ਕੱਲਾ ਨਰੋਲ ਕੀਤਾ। ਜੇ ਤੁਸੀਂ urea ਦਾ ਕੰਟੈਂਟ ਹੈ ਜਿਹੜਾ ਉਹ ਸਹੀ ਰੱਖੋਗੇ, ਯਾਨੀ ਤੀਜੇ ਚੌਥੇ ਦਿਨ ਜਾਂ ਤਾਂ ਤੀਜੇ ਦਿਨ 2 ਕਿਲੋ ਕਨਾਲ ਦੇ ਹਿਸਾਬ ਨਾਲ urea ਪਾਈ ਚੱਲੋ, ਠੀਕ ਹੈ। ਜੇ ਤੀਜੇ ਦਿਨ ਤੁਸੀਂ ਇੰਨੀ ਖਪਤ ਨਹੀਂ ਕਰ ਸਕਦੇ, ਪੰਜਵੇਂ ਦਿਨ ਪਾਉਣੀ ਹੈ, ਤਾਂ ਖੁੱਲੇ ਜਿਹੇ ਹੱਥ ਨਾਲ 4 ਕਿਲੋ 4.5 ਕਿਲੋ ਕਨਾਲ ਦੇ ਹਿਸਾਬ ਨਾਲ ਠੋਕ ਦਿਓ। ਜੇ ਤੁਹਾਡੇ ਕੋਲੇ CR ਝੋਨਾ, PR ਝੋਨਾ ਜਾਂ PB1 ਆ, ਸੁਪਰੀਮ 110 ਆ, ਇਹ ਵਾਲੀਆਂ ਕਿਸਮਾਂ ਤੇ। ਜੇ ਤੁਹਾਡੇ ਕੋਲੇ ਕੋਈ ਹਾਈਬ੍ਰਿਡ ਝੋਨਾ ਤਾਂ 2.5 ਹੱਦ 3 ਕਿਲੋ urea ਇੱਕ ਕਨਾਲ ਦੀ ਦੇਣੀ ਆ ਚੌਥੇ ਪੰਜਵੇਂ ਦਿਨ, ਠੀਕ ਹੈ ਜੀ। ਜੇ ਬਾਸਮਤੀ ਆ ਤਾਂ 2 ਤੋਂ 2.5 ਕਿਲੋ। ਤਾਂ ਕਿਸਮਾਂ ਦੇ ਹਿਸਾਬ ਨਾਲ ਜੇ ਤੁਸੀਂ urea ਦੀ ਮੈਨੇਜਮੈਂਟ ਸਹੀ ਕਰ ਲਈ ਤਾਂ ਤੁਹਾਡੀ ਪਨੀਰੀ ਨੂੰ ਕੁਝ ਵੀ ਨਹੀਂ ਹੋਊਗਾ। ਐਤਕੀ ਤਾਂ ਸੁੱਖ ਨਾਲ ਮੌਸਮ ਹੀ ਬਹੁਤ ਸੋਹਣਾ, ਪੁਰਾ ਚੱਲੀ ਜਾਂਦਾ ਹਨਾ, ਮੱਚਣ ਦੀ ਬਹੁਤ ਘੱਟ ਸ਼ਿਕਾਇਤ ਆ। ਪਰ CR ਝੋਨਾ ਸੁਪਰ 212 ਇੰਨਾ ਕੁ ਕਰੜ ਹੁੰਦਾ, 35-36 ਦਿਨਾਂ ਦੇ ਵਿੱਚ ਪਨੀਰੀ ਤਿਆਰ ਹੁੰਦੀ ਹੈ ਤੇ ਉੱਤੋਂ ਨੋਕਾਂ ਵੀ ਮੱਚੀ ਜਾਂਦੀਆਂ ਕਈ, ਹਨਾ। ਉਹਦਾ ਕਾਰਨ ਬਈ ਹੋਰ ਕੁਝ ਨਹੀਂ ਹੈਗਾ, ਉਹਦੀ ਵੈਰਾਈਟੀ ਇਹੋ ਜਿਹੀ ਹੈ, ਉਹਦੀ ਨਸਲ ਹੀ ਇਹੋ ਜਿਹੀ ਹੈ। 25-26 ਦਿਨ ਹੋਏ ਨੇ ਹਜੇ ਪਨੀਰੀ ਨੂੰ, ਠੀਕ ਹੈ, ਤੇ 30-35 ਦਿਨਾਂ ਦੀ ਲੱਗਣ ਨੂੰ ਤਿਆਰ ਹੁੰਦੀ ਹੈ, 35 30 ਤੋਂ ਉੱਤੇ ਉੱਤੇ। ਤੇ ਐਤਕੀ ਮੈਨੂੰ ਲੱਗਦਾ 30ਵੇਂ ਦਿਨ ਲਾ ਦਾਂਗੇ, ਕਿਉਂਕਿ ਮੌਸਮ ਵਧੀਆ। ਜੇ ਮੌਸਮ ਵਧੀਆ ਹੋਊਗਾ ਤਾਂ ਸਾਰੀ ਕਿਸਮ ਵਧੀਆ ਹੋਊਗੀ, ਠੀਕ ਹੈ। ਇੱਕ ਚਲੇਟਡ ਜ਼ਿੰਕ ਜਾਂ ਲੋਹੇ ਦੀ spray ਕਰ ਦਿਓ, ਉਹ ਮੈਂ ਵੀਡੀਓ ਪਾਈ ਹੋਈ ਹੈ। ਹੋਰ ਵੀਰੇ ਕੋਈ ਗਬਰੈਲਿਕ ਐਸਿਡ ਕਰਨ ਦੀ ਲੋੜ ਨਹੀਂ। ਇਹ ਵੀ Humic acid ਜਿਹੜਾ ਮੈਂ ਕਰ ਰਿਹਾ 5G IPL ਦਾ, ਇਹ ਜੇ ਤੁਹਾਡੇ ਕੋਲ ਹੈਗਾ ਤਾਂ ਕਰ ਦਿਓ, ਅਦਰਵਾਈਜ਼ ਸਪੈਸ਼ਲ ਪੈਸੇ ਲਾਉਣ ਦੀ ਲੋੜ ਨਹੀਂ, ਠੀਕ ਆ। ਹਾਂ, ਜੇ ਤੁਹਾਨੂੰ ਲੱਗਦਾ ਵੀ ਤੁਹਾਡੀ ਪਨੀਰੀ ਦੇ ਵਿੱਚ ਪੀਲੀ ਪੈ ਗਈ ਯਾਰ, ਜਮਾਂ ਅੜੀ ਜੀ ਖੜੀ ਆ, ਫਿਰ ਤੁਹਾਨੂੰ ਕਰਨਾ ਹੀ ਪੈਣਾ ਬਾਈ। ਜੇ ਆਹ ਵਾਲੀ ਕੰਡੀਸ਼ਨ ਆ, ਜਿਵੇਂ ਆਹ ਕੰਡੀਸ਼ਨ ਆ ਮੇਰੇ ਵਾਲੀ, ਠੀਕ ਹੈ, ਇਹਦੇ 'ਚ ਸਿਰਫ ਇੱਕ ਵਾਰੀ urea ਪਾਈ ਹੋਈ ਆ 1.5 ਕਿਲੋ, ਠੀਕ ਹੈ। ਇਹਦੇ ਤੇ ਹਾਲਾਂਕਿ ਬਹੁਤੀ ਖਾਸ ਲੋੜ ਨਹੀਂ ਹੈਗੀ, ਪਰ ਦਵਾਈ ਬਚੀ ਪਈ ਆ, ਮੈਂ ਕਿਹਾ ਚੱਲ ਮਾਰ ਦਈਏ, ਠੀਕ ਹੈ ਬਾਈ। ਕੋਈ ਵੀ ਦਵਾਈ ਕਰਨੀ ਆ ਉਹਦੇ ਉੱਤੇ, ਪਨੀਰੀ ਦੇ ਉੱਤੇ ਡਬਲ ਜਾਂ ਟ੍ਰਿਪਲ ਫੁਹਾਰਾ ਮਾਰਨ ਦੀ ਬਈ ਲੋੜ ਨਹੀਂ, ਠੀਕ ਹੈ। ਤੇ ਇੱਕ ਨਾ ਗਰਾਸ ਟਿੱਡਾ, ਉਹਨੂੰ ਆਪਾਂ ਹੌਪਰ ਵੀ ਕਹਿ ਸਕਦੇ ਹਾਂ, ਉਹਨੂੰ ਆਪਾਂ ਇਨਸੈਕਟ ਵੀ ਕਹਿ ਸਕਦੇ ਹਾਂ, ਉਹ ਬਹੁਤ ਫਿਰਦਾ, ਉਹ ਥੱਲੇ ਨਾ ਕੁਤਰਾ ਕਰੀ ਜਾਂਦਾ ਤੇ ਇੱਕ ਦੰਦੀ ਬਹੁਤ ਭੈੜੀ ਵੱਢਦਾ ਉਹ। ਉਹਦੇ ਲਈ ਕੋਈ ਵੀ ਇਨਸੈਕਟੀਸਾਈਡ, ਮੈਂ ਕੱਲ ਉਹ ਸ਼ੀਨ ਦਾ ਟੈਕਨੀਕਲ ਆ ਜਿਹੜਾ ਉਹ ਕਰਤਾ ਸੀਗਾ ਢੋਲੀ ਦੇ ਵਿੱਚ ਪਾ ਕੇ, ਤੇ ਕਾਫੀ ਹੱਦ ਤੱਕ ਉਹਦੇ ਨਾਲ ਬਚਾਅ ਹੋਇਆ। ਤੇ ਬਾਕੀ ਰਾਤ ਵਾਲਾ ਮੀਂਹ ਪਿਆ ਬਾਹਲੇ ਥਾਵਾਂ ਤੇ, ਸਾਡੇ ਵੀ ਪਿਆ ਥੋੜ੍ਹਾ ਜਿਹਾ, ਠੀਕ ਹੈ, ਤੇ ਉਹਦਾ ਬਚਾਅ ਜ਼ਰੂਰ ਰੱਖਿਓ। ਬਾਕੀ ਵੀਡੀਓ ਪਾਉਂਦੇ ਰਹਾਂਗੇ ਬਾਈ ਲਗਾਤਾਰ, ਚੈਨਲ ਨਾਲ ਜੁੜੇ ਰਹੋ। ਜਿਹੜੇ ਫੇਸਬੁੱਕ ਤੇ ਦੇਖਦੇ ਰਹੋ, ਫੋਲੋ ਕਰ ਲਿਓ, ਜਿਹੜੇ YouTube ਤੇ ਦੇਖ ਲਿਓ, ਸਬਸਕ੍ਰਾਈਬ ਕਰ ਲਿਓ, ਤੇ ਆਪਦੀ ਰਾਏ ਕਮੈਂਟ ਜ਼ਰੂਰ ਕਰਿਓ ਕਿਹੜੀ ਵੈਰਾਈਟੀ ਲਾਈ ਹੈ ਤੁਸੀਂ ਤੇ ਕਿੰਨੀ ਤਰੀਕ ਨੂੰ ਖੇਤ ਦੇ ਵਿੱਚ ਲਾ ਦੇਣੀ ਹੈ। Thank you so much.